ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂ ਜੋ ਵੀਡੀਓ ਵੀ ਕੁਦਰਤ ਆਪਣੇ ਨਾਲ ਕਿਉਂ ਇੰਨਾ ਕਰੋਪ ਹੋਈ ਹੋਈ ਆ। ਆਪਾਂ ਦੇਖ ਰਹੇ ਹਾਂ ਵੀ ਇੰਨੀ ਗਰਮੀ ਪੈ ਰਹੀ ਆ, ਬਹੁਤ ਜ਼ਿਆਦਾ, ਦਿਨੋਂ ਦਿਨ ਵੱਧਦੀ ਜਾ ਰਹੀ ਆ ਗਰਮੀ। ਤੇ ਵੀ ਆਪਾਂ ਕੁਦਰਤ ਨਾਲ ਕਿੰਨਾ ਖਿਲਵਾੜ ਕਰ ਰਹੇ ਹਾਂ, ਕਿੰਨੇ ਦਰਖਤ ਕੱਟ ਰਹੇ ਹਾਂ, ਉਹਨਾਂ ਦੇ ਗਲ ਵੱਢ ਰਹੇ ਹਾਂ, ਦਰਖਤ ਦਿਨੋਂ ਦਿਨ ਘਟਦੇ ਜਾ ਰਹੇ ਨੇ। ਤੇ ਬਾਕੀ ਰਹਿੰਦੇ ਖੂੰਹਦੇ ਆਪਣੇ ਕਿਸਾਨ ਵੀਰ ਆਪਣੇ ਵੱਢਾਂ ਨੂੰ ਅੱਗ ਲਾਉਂਦੇ ਨੇ, ਉਹਦੇ ਨਾਲ ਇੰਨੇ ਦਰਖਤ ਝੁਲਸੇ ਗਏ ਬਹੁਤ ਜ਼ਿਆਦਾ। ਤੇ ਆਪਾਂ ਉਹਨਾਂ ਦੇ ਕਿੰਨੇ ਪੰਛੀ ਉੱਥੇ ਰਹਿੰਦੇ ਨੇ, ਉਹਨਾਂ ਦੇ ਬੱਚੇ ਵਿੱਚੇ ਵਿੱਚ ਉਹਨਾਂ ਦੇ ਆਲ੍ਹਣੇ, ਉਹਨਾਂ ਦੇ ਘਰ ਬਰਬਾਦ ਹੋ ਗਏ। ਤੇ ਆਪਾਂ ਸਾਰੇ ਰਲ ਕੇ ਸਾਰਿਆਂ ਨੂੰ ਕੁਦਰਤ ਨਾਲ ਪਿਆਰ ਪਾਉਣਾ ਚਾਹੀਦਾ। ਜਦੋਂ ਆਪਾਂ ਨੂੰ ਬਹੁਤ ਜ਼ਿਆਦਾ ਬੂਟੇ ਲਾਉਣੇ ਚਾਹੀਦੇ ਨੇ, ਵਿੱਚੇ ਤਾਂ ਆਪਣੇ ਬੱਚੇ ਫਲ ਖਾਣਗੇ, ਵਿੱਚੇ ਆਪਾਂ ਨੂੰ ਉਹ ਛਾਂ ਦਿੰਦੇ ਨੇ ਤੇ ਵਿੱਚੇ ਆਪਾਂ ਨੂੰ ਆਕਸੀਜਨ ਦਿੰਦੇ ਨੇ। ਤੇ ਬਾਕੀ ਰਹਿੰਦੇ ਖੂੰਹਦੇ ਆਪਾਂ ਜਦੋਂ ਭੋਜਨ ਬਣਾਉਂਦੇ ਹਾਂ, ਆਪਾਂ ਨੂੰ ਬਾਲਣ ਵੀ ਦਿੰਦੇ ਨੇ। ਤੇ ਆਪਾਂ ਉਹਨਾਂ ਤੋਂ ਹੋਰ ਲੱਕੜੀ ਦੇ ਦਰਵਾਜ਼ੇ ਬਣਾਉਂਦੇ ਹਾਂ, ਆਪਣੇ ਕਿੰਨੇ ਥਾਂ ਕੰਮ। ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਨੇ ਤਾਂ ਕਿ ਆਪਣੇ ਗਰਮੀ ਘੱਟ ਰਹੇ। ਤੇ ਕਿੰਨੇ ਆਲ੍ਹਣੇ ਆਪਣੇ ਪੰਛੀ ਨੇ ਜਿਹੜੇ ਆਲ੍ਹਣਿਆਂ ਤੋਂ ਬਰਬਾਦ ਹੋ ਗਏ। ਤੇ ਇੱਕ ਮੇਰੀ ਬੇਨਤੀ ਆ ਵੀ ਪੰਛੀਆਂ ਨੂੰ ਪਾਣੀ ਜ਼ਰੂਰ ਧਰਿਆ ਕਰੋ, ਕੋਠਿਆਂ 'ਤੇ ਧਰ ਦਿਆ ਕਰੋ ਤੇ ਆਪਣੇ ਕੰਧਾਂ 'ਤੇ ਜਾਂ ਦਰਖਤਾਂ 'ਤੇ ਵੀ ਟੰਗ ਦਿਆ ਕਰੋ ਤੇ ਵਿੱਚੇ ਦਾਣੇ ਪਾ ਤੇ ਵਿੱਚੇ ਆਪਣੇ ਪਾਣੀ ਰੱਖ ਤਾ ਉਹਨਾਂ ਨੂੰ। ਤੇ ਇਹਦੇ ਵਰਗਾ ਕੋਈ ਪੁੰਨ ਨਹੀਂ ਹੈਗਾ। ਤੇ ਪੰਛੀ ਵਿਚਾਰੇ ਕਿੱਥੋਂ, ਉਹਨਾਂ ਨੂੰ ਬੰਦਾ ਹੀ ਰੱਖ ਸਕਦਾ ਆਪਣੇ ਹੱਥਾਂ ਨਾਲ ਪਾਣੀ ਤੇ ਉਹਨਾਂ ਨੂੰ ਦਾਣੇ ਪਾ ਸਕਦਾ। ਤੇ ਆਪਾਂ ਨੂੰ ਸਾਰਿਆਂ ਨੂੰ ਪਾਣੀ ਜ਼ਰੂਰ ਗਰਮੀ 'ਚ ਰੱਖਣਾ ਚਾਹੀਦਾ। ਹਰ ਇੱਕ ਭੈਣ ਭਾਈ ਨੂੰ ਆਪਣੇ ਘਰ ਘਰ ਦੇ ਕੋਠਿਆਂ 'ਤੇ ਤੇ ਆਪਣੇ ਵਿਹੜਿਆਂ 'ਚ ਦਰਖਤਾਂ ਥੱਲੇ ਜ਼ਰੂਰ ਪਾਣੀ ਰੱਖਣਾ ਚਾਹੀਦਾ ਗਰਮੀਆਂ 'ਚ। ਤੇ ਤਾਂ ਕਰਕੇ ਮੈਂ ਇਸੇ ਕਰਕੇ ਵੀਡੀਓ ਬਣਾਈ ਆ ਇਹ ਕਿ ਆਪਾਂ ਨੂੰ ਸਾਰਿਆਂ ਨੂੰ ਦਰਖਤ ਲਾਉਣੇ ਚਾਹੀਦੇ ਨੇ, ਕੁਦਰਤ ਨਾਲ ਪਿਆਰ ਕਰਨਾ ਚਾਹੀਦਾ। ਫਿਰ ਦੇਖੋ ਤੁਸੀਂ ਆਪਾਂ ਨੂੰ ਕਿਵੇਂ ਆਨੰਦ ਆਉਂਦਾ। ਤੇ ਕੁਦਰਤ ਨਾਲ ਪਿਆਰ ਕਰਕੇ ਦੇਖੋ ਤੇ ਕੁਦਰਤ ਆਪਾਂ ਨੂੰ ਬਹੁਤ ਖੁਸ਼। ਆਹ ਸਾਡੇ ਜੀ, ਅਸੀਂ ਵੀ ਆਪਣੇ ਘਰ 'ਚ ਦਰਖਤ ਲਾਏ ਹੋਏ ਨੇ। ਆਹ ਸਾਡੇ ਅਮਰੂਦ ਦਾ ਬੂਟਾ, ਇਹਨੂੰ ਬਹੁਤ ਵਧੀਆ ਫਲ ਲੱਗਦਾ ਦੋਨਾਂ ਮੌਸਮਾਂ 'ਚ, ਸਰਦੀਆਂ ਵਾਲਾ ਵੀ, ਗਰਮੀ ਵਾਲਾ ਵੀ। ਤਾਂ ਕਰਕੇ ਜੀ ਨਾਲੇ ਤਾਂ ਆਪਾਂ ਫਲ ਖਾਂਦੇ ਹਾਂ। ਤੇ ਆਹ ਅੰਬ ਲੱਗੇ ਹੋਏ ਨੇ ਜੀ, ਤੇ ਆਹ ਵੀ ਅੰਬ ਲੱਗਿਆ। ਇਹ 12 ਮਹੀਨੇ 30 ਦਿਨ, 12 ਮੌਸਮੀ ਆ ਜੀ ਇਹ, ਇਹਨੂੰ ਹਰ ਟਾਈਮ ਅੰਬ ਲੱਗਦੇ ਰਹਿੰਦੇ ਨੇ। ਤੇ ਆਹ ਸਾਡੇ ਨਾਸਪਾਤੀ ਲੱਗੀ ਹੋਈ ਹੈ ਇੱਕ, ਬਹੁਤ ਨਾਸਪਾਤੀਆਂ ਲੱਗਦੀਆਂ ਨੇ ਇਹਨੂੰ। ਤੇ ਆਹ ਸਾਡੇ ਲੱਗਿਆ ਹੋਇਆ ਜੀ ਬੂਟਾ, ਉਹਦੀ ਜਗ੍ਹਾ ਤੇ ਦੋ ਬੂਟੇ ਲਾਓ, ਤਾਂ ਕਰਕੇ ਆਪਣਾ ਜਿਹੜਾ ਵਾਤਾਵਰਨ ਵਧੀਆ ਹੋ ਸਕੇ, ਗਰਮੀ ਘੱਟ ਸਕੇ। ਜੇਕਰ ਵੀਡੀਓ ਬਣਾਉਂਦੀ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਅਸੀਂ ਦੇਖੋ ਜੀ, ਆਪਣੇ ਵਿਹੜੇ 'ਚ ਸਾਰੇ ਤਰ੍ਹਾਂ ਦੇ ਫਲਦਾਰ ਬੂਟੇ ਲਾਏ ਹੋਏ ਨੇ, ਫੁੱਲ ਵੀ ਲਾਏ ਹੋਏ ਨੇ, ਘਾਹ ਵੀ ਲਾਇਆ ਹੋਇਆ। ਤੇ ਇੰਨੇ ਰੋਜ਼ ਪੱਤੇ ਹੁੰਦੇ ਨੇ, ਪਰ ਸਾਨੂੰ ਇਹ ਨਹੀਂ ਲੱਗਦਾ ਵੀ ਅਸੀਂ ਪੱਤੇ ਚੁਗਦੇ, ਸਾਨੂੰ ਇਹ ਲੱਗਦਾ ਵੀ ਸਾਨੂੰ ਇੰਨਾ ਵਧੀਆ ਇਹ ਇੰਨੀਆਂ ਚੀਜ਼ਾਂ ਵੀ ਅਸੀਂ ਇਹਨਾਂ ਤੋਂ ਲੈਂਦੇ ਹਾਂ, ਵੀ ਸਾਨੂੰ ਇੰਨਾ ਐਂ ਲੱਗਦਾ ਜਦ ਹਨੇਰੀ ਆਉਂਦੀ ਹੈ, ਕਿੰਨੇ ਪੱਤੇ ਖਿੰਡਦੇ ਨੇ ਸਾਡੇ, ਇੰਨੇ ਅਸੀਂ ਇਹਨਾਂ ਟੋਕਰਿਆਂ ਟੋਕਰੇ ਅਸੀਂ ਪੱਤਿਆਂ ਦੇ ਚੱਕਦੇ ਹਾਂ ਤੇ ਸਾਨੂੰ ਵਧੀਆ ਲੱਗਦਾ, ਸਾਨੂੰ ਔਖਾ ਨਹੀਂ ਲੱਗਦਾ ਜਦੋਂ ਅਸੀਂ ਪੱਤੇ ਚੱਕਦੇ ਹਾਂ। ਤੇ ਸਾਨੂੰ ਆਪਣੇ ਆਪ ਨੂੰ ਸਾਰਿਆਂ ਨੂੰ ਆਪਣੇ ਘਰਾਂ 'ਚ ਦਰਖਤ ਲਾਉਣੇ ਚਾਹੀਦੇ ਨੇ ਜੀ। ਤੇ ਅਸੀਂ ਵੀ ਲਾਏ ਹੋਏ ਨੇ, ਸਾਨੂੰ ਵੀ ਬਹੁਤ ਸ਼ੌਂਕ ਆ ਆਪਦੇ ਘਰ 'ਚ ਦਰਖਤ ਲਾਉਣ ਦੇ। ਤੇ ਜੇ ਆਪਾਂ ਸਾਰੇ ਜਾਣੇ ਦਰਖਤ ਲਾਵਾਂਗੇ ਜੀ, ਦਰਖਤਾਂ ਦੇ ਬਹੁਤ ਫਾਇਦੇ ਨੇ ਜੀ। ਇਹ ਆਪਣੇ ਅਖੀਰ ਤੱਕ ਵੀ ਸਾਥ ਦਿੰਦੇ ਨੇ ਆਪਣੇ ਨਾਲ। ਜੇ ਆਪਾਂ ਮਰਦੇ ਹਾਂ, ਜੋ ਕੋਈ ਕਹਿੰਦਾ ਕਿ ਨਾ ਅਸੀਂ ਤੇਰੇ ਨਾਲ ਮਰ ਜਾਂਗੇ, ਕੋਈ ਨਹੀਂ ਮਰਦਾ, ਪਰ ਇਹ ਆਪਣੇ ਨਾਲ ਸੜਦੇ ਨੇ, ਆਪਣੇ ਨਾਲ ਮੱਚਦੇ ਨੇ ਜੀ। ਤਾਂ ਕਰਕੇ ਆਪਾਂ ਨੂੰ ਬੂਟਿਆਂ ਨਾਲ, ਕੁਦਰਤ ਨਾਲ ਬਹੁਤ ਪਿਆਰ ਕਰਨਾ ਚਾਹੀਦਾ ਜੀ। ਤੇ ਤਾਂ ਕਰਕੇ ਕੁਦਰਤ ਆਪਣੇ ਤੋਂ ਖੁਸ਼ ਹੋ ਜਾਵੇ ਤੇ ਦੇਖ ਕੇ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਘਰਾਂ 'ਚ ਫੁੱਲ ਬੂਟੇ ਜ਼ਰੂਰ ਲਾਓ ਤੇ ਆਪਣੇ ਨਾਲੇ ਆਪਣੇ ਘਰ ਦੀ ਸ਼ਾਨ ਨੂੰ, ਆਪਣੇ ਘਰ ਦੀ ਸੁੰਦਰਤਾ ਨੂੰ ਵਧਾਓ ਤੇ ਬਹੁਤ ਵਧੀਆ ਲੱਗੂਗਾ। ਤੇ ਵੀਡੀਓ ਦੇਖ ਕੇ ਜ਼ਰੂਰ ਆਪਣੇ ਘਰ 'ਚ, ਮੇਰੀ ਬੇਨਤੀ ਆ, ਜ਼ਰੂਰ ਆਪਣੇ ਘਰ 'ਚ ਫਲ, ਜੇ ਦੂਜੇ ਦਰਖਤ ਨਹੀਂ ਲਾਉਣੇ ਤਾਂ ਫਲਾਂ ਵਾਲੇ ਬੂਟੇ ਜ਼ਰੂਰ ਲਾਓ, ਫੁੱਲ ਬੂਟੇ ਜ਼ਰੂਰ ਲਾਓ ਜੀ। ਧੰਨਵਾਦ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਬੋਲਦੇ ਸਮੇਂ ਮੇਰੇ ਤੋਂ ਕੋਈ ਗਲਤੀ ਹੋਈ ਤਾਂ ਮਾਫ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਰਕੇ ਜਿਹੜੀ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਹਰ ਇੱਕ ਵੀਡੀਓ ਜੋ ਕੁਛ ਸਮਾਜ 'ਚ ਵਿਚਰ ਰਿਹਾ, ਹੋ ਰਿਹਾ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ।